ਔਰ ਗੰਗਾ ਉੱਚੀ ਆਵਾਜ਼ ਦੇ ਵਿੱਚ ਕੂਕ ਕੇ ਕਹਿ ਰਹੀ ਆ, ਉਹ ਸ਼ੇਰ। ਕੌਣ? ਉਹ ਸ਼ੇਰ, ਉਹ ਸ਼ੇਰ, ਸ਼ੇਰ ਜਿਸ ਨੂੰ ਤੱਤਾਂ ਵਾਲਾ ਰੂਪ ਦਿੱਤਾ ਸੀ ਤਾਬੋ। ਹਰ ਸੰਗਤ ਜੀ, ਉਹ ਸ਼ੇਰ ਕੌਣ ਆ? ਅਕਾਲ ਪੁਰਖ। ਜਿਸ ਤਰ੍ਹਾਂ ਲਿਖਿਆ, ਨਿਰਗੁਣ ਨਿਰਵੈਰ ਪੁਰਖ ਅਕਾਲ, ਸਰਗੁਣ ਸ਼ੇਰ ਸਿੰਘ ਨਾਉ ਰਖਾਈਆ। ਲੱਗ ਰਹੀ ਸਮਝ ਕਿ ਜਿਹੜਾ ਅਕਾਲ ਪੁਰਖ ਨਿਰਗੁਣ ਆ, ਨਿਰਵੈਰ ਆ, ਪੁਰਖ ਅਕਾਲ ਆ, ਸਦਾ ਰਹਿਣ ਵਾਲਾ ਹੈ। ਕਿ ਜਿਸ ਨੂੰ ਨਿਰਗੁਣ ਕਿਹਾ ਗਿਆ, ਨਿਰਵੈਰ ਕਿਹਾ ਗਿਆ। ਨਿਰਵੈਰ ਤੇ ਸਮਝਦੇ ਜਿਸ ਨੂੰ ਕਿਸੇ ਨਾਲ ਕੋਈ ਵੈਰ ਨਹੀਂ, ਨਿਰਵੈਰ ਆ, ਕਿਉਂਕਿ ਉਹਦਾ ਕੋਈ ਸ਼ਰੀਕ ਹੀ ਨਹੀਂ, ਲਾ ਸ਼ਰੀਕ ਆ, ਤੇ ਉਸ ਨੂੰ ਕਿਸੇ ਨਾਲ ਵੈਰ ਹੀ ਨਹੀਂ, ਉਹਦੇ ਤੋਂ ਕੋਈ ਹੋਰ ਦੂਜਾ ਹੈ ਹੀ ਨਹੀਂ, ਇਸ ਕਰਕੇ ਨਿਰਵੈਰ ਆ। ਨਿਰਗੁਣ ਆ, ਨਿਰਵੈਰ ਆ, ਪੁਰਖ ਅਕਾਲ ਆ, ਸਰਗੁਣ ਸ਼ੇਰ ਸਿੰਘ ਨਾਉ ਰਖਾਈਆ। ਮਾਤ ਲੋਕ ਤੇ ਪੰਜ ਤੱਤ ਦੇਹ ਧਾਰਨ ਕੀਤੀ, ਸਰਗੁਣ ਸ਼ੇਰ ਸਿੰਘ ਨਾਉ ਰੱਖ ਲਿਆ। ਔਰ ਗੰਗਾ ਕੀ ਕਹਿ ਰਹੀ ਆ? ਉਹ ਸ਼ੇਰ, ਕਿ ਉਹ ਜਿਹੜਾ ਨਿਰਗੁਣ ਰੂਪ ਆ, ਜੋ ਸਰੂਪ ਆ, ਨਿਰਗੁਣ ਰੂਪ ਆ, ਜੋ ਸਰੂਪ ਆ, ਪ੍ਰਭੂ ਆ, ਪਰਮਾਤਮਾ ਆ, ਪਰਮੇਸ਼ਵਰ ਆ, ਅਕਾਲ ਪੁਰਖ ਕਹੀਏ, ਪੁਰਖ ਅਕਾਲ ਆ, ਅੱਲਾ ਕਹੀਏ, ਖੁਦਾ ਕਹੀਏ, ਵਾਹਿਗੁਰੂ ਕਹੀਏ, ਏਕੰਕਾਰ ਕਹੀਏ, ਅਲੀਜਾ ਕਹੀਏ, ਤੁਰ ਇਮਾਮ ਕਹੀਏ, ਵਿਸ਼ਨੂੰ ਭਗਵਾਨ ਕਹੀਏ, ਉਹ ਜਿਹੜਾ ਜੋਤ ਸਰੂਪ ਆ, ਨਿਰਗੁਣ ਰੂਪ ਆ, ਸਦਾ ਰਹਿਣ ਵਾਲਾ ਆ, ਆਦਿ ਅੰਤ ਨੂੰ ਵੀ ਬਣਾਉਣ ਵਾਲਾ ਔਰ ਆਪ ਜੁਗਾਦ ਸਦਾ ਰਹਿਣ ਵਾਲਾ ਹੈ। ਉਹ ਸ਼ੇਰ ਆ। ਉਹ ਕੌਣ ਆ? ਉਹ ਸ਼ੇਰ ਆ। ਅਕਾਲ ਪੁਰਖ ਕੀ ਆ? ਉਹ ਸ਼ੇਰ ਆ। ਔਰ ਉਹ ਜਿਹੜਾ ਸ਼ੇਰ ਆ, ਜਿਸ ਨੂੰ ਸਾਰਿਆਂ ਸ਼ੇਰ ਕਿਹਾ, ਉਹ ਜਿਹੜਾ ਸ਼ੇਰ ਆ, ਜਿਸ ਨੂੰ ਤੱਤਾਂ ਵਾਲਾ ਰੂਪ ਦਿੱਤਾ ਸੀ ਤਾਬੋ। ਕਿਸ ਨੇ ਤੱਤਾਂ ਵਾਲਾ ਰੂਪ ਦਿੱਤਾ? ਮਾਤਾ ਤਾਬੋ ਨੇ। ਹਰ ਸੰਗਤ ਜੀ, ਉਹ ਜਿਹੜਾ ਸ਼ੇਰ ਆ, ਸ਼ੇਰ, ਸ਼ੇਰ ਜਿਸ ਨੂੰ ਤੱਤਾਂ ਵਾਲਾ ਰੂਪ ਦਿੱਤਾ ਸੀ ਤਾਬੋ, ਪਰਮੇਸ਼ਵਰ ਨੇ ਮਾਤਾ ਤਾਬੋ ਦੀ ਕੁੱਖ ਨੂੰ ਭਾਗ ਲਾਇਆ। ਪੰਜ ਤੱਤ ਦੇਹ ਦਾ ਆਪ ਹੀ ਘਾੜਨਾ ਘੜਿਆ ਮਾਤਾ ਤਾਬੋ ਦੀ ਕੁੱਖ ਦੇ ਵਿੱਚ। ਹਰ ਸੰਗਤ ਜੀ, ਆਪ ਹੀ ਆਪਣਾ ਆਕਾਰ ਕੀਤਾ ਪੰਜ ਤੱਤ ਦੇਹ ਦਾ, ਆਪ ਹੀ ਆਪਣਾ ਆਕਾਰ ਕੀਤਾ, ਆਪ ਹੀ ਆਪਣੀ ਬਣਤਰ ਬਣਾਈ। ਹਰ ਸੰਗਤ ਜੀ, ਹਰ ਸੰਗਤ ਜੀ, ਤੱਤਾਂ ਵਾਲਾ ਰੂਪ ਜਿਹੜਾ ਸਾਹਮਣੇ ਨਜ਼ਰ ਆ ਰਿਹਾ, ਮਾਤਾ ਤਾਬੋ ਨੇ ਨਿਰਗੁਣ ਰੂਪ ਪਰਮਾਤਮਾ ਨੂੰ ਜਦੋਂ ਸਰਗੁਣ ਤੱਤਾਂ ਵਾਲਾ ਰੂਪ ਦਿੱਤਾ ਔਰ ਨਿਰਗੁਣ ਰੂਪ ਪਰਮਾਤਮਾ ਪਰਮੇਸ਼ਵਰ ਜਿਹੜਾ ਸ਼ੇਰ ਆ, ਸ਼ੇਰ ਆ, ਅਕਾਲ ਪੁਰਖ ਆ, ਸਦਾ ਰਹਿਣ ਵਾਲਾ, ਔਰ ਤੱਤਾਂ ਵਾਲਾ ਰੂਪ ਧਾਰਨ ਕੀਤਾ। ਸਾਹਮਣੇ ਤੱਤਾਂ ਵਾਲਾ ਰੂਪ ਹੈ। ਤੱਤਾਂ ਵਾਲਾ ਰੂਪ ਦਿੱਤਾ ਸੀ ਤਾਬੋ। ਹਰ ਸੰਗਤ ਜੀਓ, ਇੱਥੇ ਵਿਚਾਰ ਕਰਨ ਵਾਲਾ ਹੈ ਕਿ ਆਪ ਵਿਚਾਰ ਸੁਣਦੇ ਜੇ ਕਿ ਉਹਦਾ ਕੋਈ ਮਾਤਾ ਪਿਤਾ ਨਹੀਂ। ਇੱਥੇ ਤਾਂ ਮਾਤਾ ਦਾ ਵੀ ਜ਼ਿਕਰ ਆ ਗਿਆ ਕਿ ਜਦੋਂ ਤੱਤਾਂ ਵਾਲਾ ਰੂਪ ਦਿੱਤਾ ਤੇ ਤੱਤਾਂ ਕਰਕੇ ਮੇਰੀ ਮਾਤਾ ਤਾਬੋ। ਇਹ ਕੌਣ ਕਹਿ ਰਿਹਾ? ਗੰਗਾ ਕਹਿ ਰਹੀ ਹੈ।
ਗੰਗਾ ਕਹਿ ਰਹੀ ਆ ਹਰ ਸੰਗਤ ਜੀਓ, ਔਰ ਗੰਗਾ ਵੀ ਆਦਿ ਤੋਂ ਹੀ ਆ। ਗੰਗਾ ਕੋਈ ਇਹ ਨਹੀਂ ਕਿ ਪਿਛਲੇ ਚੌਵਾਂ ਯੁੱਗਾਂ ਤੋਂ ਆ। ਜਦੋਂ ਤੋਂ ਰਚਨਾ ਰਚੀ ਆ, ਉਦੋਂ ਤੋਂ ਪੰਜ ਆਬ ਬਣ ਗਏ, ਪੰਜ ਆਬ ਪੰਜ ਦਰਿਆ, ਪੰਜ ਆਬ ਦੀ ਧਰਤੀ। ਔਰ ਇਹ ਜਿਹੜੇ ਪੰਜ ਆਬ ਆ, ਪੰਜਾਂ ਦਰਿਆਵਾਂ ਦੀ ਧਰਤੀ ਆ ਹਰ ਸੰਗਤ ਜੀ, ਇਹ ਪੰਜ ਆਬ ਵੀ ਆਦਿ 'ਚ ਹੀ ਪਰਮੇਸ਼ਰ ਨੇ ਬਣਾਏ। ਇਸ ਤਰ੍ਹਾਂ ਹੀ ਇਹਨਾਂ ਨਦੀਆਂ ਨੂੰ ਵੀ ਆਦਿ 'ਚ ਹੀ ਬਣਾਇਆ। ਔਰ ਗੰਗਾ ਵੀ ਜਿਹੜੀ ਆ ਬਹੁਤ ਪੁਰਾਣੀ ਆ ਹਰ ਸੰਗਤ ਜੀ, ਯੁੱਗਾਂ ਪ੍ਰਮਾਣ ਤੋਂ ਪੁਰਾਣੀ ਆ। ਔਰ ਗੰਗਾ ਇੱਥੇ ਸ਼ਹਾਦਤ ਦੇ ਰਹੀ ਆ। ਔਰ ਗੰਗਾ ਕਹਿ ਕੀ ਰਹੀ ਆ? ਗੰਗਾ ਕਹੇ ਮੈਂ ਕੂਕ ਕੇ ਕਹਾਂ, ਕਿ ਮੈਂ ਕੂਕ ਕੇ ਉੱਚੀ ਆਵਾਜ਼ ਦੇ ਵਿੱਚ ਕਹਿ ਰਹੀ ਹਾਂ, ਉਹ ਸ਼ੇਰ ਸ਼ੇਰ ਜਿਸ ਨੂੰ ਤੱਤਾਂ ਵਾਲਾ ਰੂਪ ਦਿੱਤਾ ਸੀ ਤਾਬੋ। ਹਰ ਸੰਗਤ ਜੀਓ, ਆਪ ਜੀ ਵਿਚਾਰ ਸੁਣਦੇ ਜੇ ਕਿ ਉਹਦਾ ਕੋਈ ਤਨ ਵਜੂਦ ਨਹੀਂ। ਇੱਥੇ ਤਾਂ ਤਨ ਤੇ ਵਜੂਦ ਤੇ ਸਰੀਰ ਦੀ ਤੇ ਸਰੂਪ ਦੀ, ਰੂਪ ਦੀ, ਸ਼ਕਲ ਸੂਰਤ ਦੀ ਗੱਲ ਚੱਲ ਰਹੀ, ਤੱਤਾਂ ਵਾਲੇ ਪੰਜ ਤੱਤ ਦੇਹ ਦੀ ਗੱਲ ਚੱਲ ਰਹੀ ਆ। ਰੂਪ ਪੰਜ ਤੱਤ ਦੇਹ ਕਰਕੇ ਬਣਿਆ। ਅਪ ਤੇਜ ਵਾਇ ਪ੍ਰਿਥਮੀ ਆਕਾਸ਼, ਪੰਜਾਂ ਤੱਤਾਂ ਤੋਂ ਦੇਹ ਧਾਰਨ ਕੀਤੀ ਔਰ ਰਜੋ ਤਮੋ ਸਤੋ ਤਿੰਨਾਂ ਗੁਣਾਂ ਦੇ ਵਿੱਚ ਪਰਮੇਸ਼ਰ ਆ ਗਿਆ ਔਰ ਤ੍ਰੈਗੁਣ ਮੀਤ ਹੋ ਗਿਆ। ਔਰ ਪੰਜਾਂ ਤੱਤਾਂ ਦਾ ਰੂਪ ਧਾਰਨ ਕਰਕੇ ਇੱਥੇ ਬੇਅੰਤ ਖੇਲਾਂ ਖੇਲੀਆਂ। ਹਰ ਸੰਗਤ ਜੀਓ, ਲਿਖਤ ਦੇ ਵਿੱਚ ਸੱਚੇ ਪਾਤਸ਼ਾਹ ਜੀ ਦੱਸਦੇ ਆ ਕਿ ਮੈਂ ਆਪੇ ਪਾਰ ਬ੍ਰਹਮ ਨੇ ਮੈਂ ਆਪੇ ਆਪਣਾ ਕਾਰਨ ਘੜਿਆ, ਆਪੇ ਪੰਜ ਤੱਤ ਦੇਹ, ਹੱਡ ਮਾਸ ਨਾੜੀ ਪਿੰਜਰ ਦਾ ਮੈਂ ਆਪਣਾ ਸਰੀਰ ਆਪੇ ਬਣਾਇਆ। ਔਰ ਆਪੇ ਘਾਸ ਫੂਸ ਉੱਪਰ ਵਾਲ ਉਗਾਏ ਔਰ ਆਪੇ ਉੱਪਰ ਸੀਸ ਬੰਨਿਆ ਦਸਤਾਰਾ। ਸੋ ਪੰਜ ਤੱਤ ਦੇਹ ਕਰਕੇ ਸੀਸ ਤੇ ਦਸਤਾਰਾ ਬੰਨਿਆ ਨਾ, ਸਾਹਮਣੇ ਦਸਤਾਰ ਬੰਨੀ ਔਰ ਸਾਹਮਣੇ ਸੋਭਾ ਪਾ ਰਹੇ ਨੇ, ਉਰਲੇ ਵਾਲੀ ਦਸਤਾਰ ਬੰਨੀ। ਸੋ ਜਿਸ ਦੀ ਗੱਲ ਸੁਣਦੇ ਜੇ ਉਹ ਕੋਈ ਹੋਰ ਨਹੀਂ ਇਹਨਾਂ ਤੋਂ ਪਰੇ ਕਿ ਨਿਰਗੁਣ ਰੂਪ ਕੋਈ ਸ਼ੇਰ ਹੋਰ ਆ ਜਿਸ ਦਾ ਜੈਕਾਰਾ ਆ ਜਾਂ ਜਿਸ ਦੀ ਜੈ ਆ, ਜਾਂ ਇਹਨਾਂ ਤੋਂ ਪਰੇ ਕੋਈ ਹੋਰ ਸ਼ੇਰ ਆ। ਉਹ ਜਿਸ ਦੀ ਗੱਲ ਸਾਰੇ ਕਰਦੇ ਕਿ ਉਹ ਆ, ਉਹੋ ਹੀ ਤੇ ਇਹ ਆ, ਤੱਤਾਂ ਵਾਲਾ ਰੂਪ ਧਾਰਨ ਉਹਨੇ ਕੀਤਾ ਔਰ ਇਹ ਆ ਸਾਹਮਣੇ ਲੱਗ ਰਹੀ ਕੋਈ ਸਮਝ। ਔਰ ਗੰਗਾ ਕਹਿ ਰਹੀ ਆ, ਪੂਰਬ ਸਮਾਂ ਜੋ ਬੀਤਿਆ ਸ਼ਹਿਨਸ਼ਾਹੀ ਸੰਮਤ 10 ਤੋਂ ਪਹਿਲਾਂ ਹਰ ਸੰਗਤ ਜੀ, ਉਹ ਜਿਹੜਾ ਪੂਰਬ ਸਮਾਂ ਬੀਤਿਆ ਉਸ ਸਮੇਂ ਬਾਰੇ ਗੰਗਾ ਕਹਿ ਰਹੀ ਆ, ਉਹ ਸ਼ੇਰ ਸ਼ੇਰ ਜਿਸ ਨੂੰ ਤੱਤਾਂ ਵਾਲਾ ਰੂਪ ਦਿੱਤਾ ਸੀ ਤਾਬੋ। ਹਰ ਸੰਗਤ ਜੀਓ, ਹੁਣ ਤੱਤਾਂ ਦੇ ਜੇ ਬਚਨ ਸਾਂਝਾ ਕਰੀਏ, ਇਸ ਤੋਂ ਪਹਿਲਾਂ 23 ਗ੍ਰੰਥਾਂ ਦਾ ਲੇਖ ਆ ਔਰ ਸੱਚੇ ਪਾਤਸ਼ਾਹ ਸਾਰੇ ਹੀ ਕਿਰਪਾ ਕਰਕੇ ਪੜਾਏ। ਔਰ ਪਹਿਲੇ ਨੰਬਰ ਗ੍ਰੰਥ ਤੋਂ ਹੀ ਸ਼ੁਰੂ ਹੋ ਜਾਂਦਾ ਕਿ ਰਾਮਗੜੀਆਂ ਦੇ ਵਿੱਚ ਮੈਂ ਦੇਹ ਪ੍ਰਗਟਾਊਂਗਾ। ਇਹ ਕੌਣ ਕਹਿ ਰਿਹਾ? ਉਹ ਅਕਾਲ ਪੁਰਖ ਕਹਿ ਰਿਹਾ, ਜਿਹੜਾ ਜੋਤੀ ਜੋਤ ਸਰੂਪ ਹਾਰਿਆ, Nehklank ਨਰੈਣ ਨਾਰਿਆ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਉਹ ਕਹਿ ਰਿਹਾ ਕਿ ਮੈਂ ਰਾਮਗੜੀਆਂ ਦੇ ਵਿੱਚ ਦੇਹ ਪ੍ਰਗਟਾਉਣੀ ਆ ਤੇ ਮੈਂ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨਾਮ ਰਖਾਊਂਗਾ, ਕਿਉਂਕਿ ਮੈਂ ਨਿਰਗੁਣ ਰੂਪ ਜੋਤ ਸਰੂਪ ਵੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆ। ਔਰ ਜਦੋਂ ਦੇਹ ਕਰਕੇ ਮੈਂ ਸਰਗੁਣ ਰੂਪ ਦੇਹ ਧਾਰਨ ਕਰੂੰਗਾ ਔਰ ਮੈਂ ਦੇਹ ਕਰਕੇ ਪੰਜ ਤੱਤ ਕਰਕੇ ਵੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਖਵਾਊਂਗਾ।
ਪੰਜ ਤੱਤ ਦੇਹ ਕਰਕੇ ਵੀ ਹਰ ਸੰਗਤ ਜੀਓ, ਜਿਹੜਾ ਮਾਤ ਲੋਕ ਤੇ ਨਾਮ ਰੱਖਿਆ ਜਾਂਦਾ, ਇਹ ਪੰਜ ਤੱਤ ਸਰੀਰ ਦਾ ਦੇਹ ਦਾ ਰੱਖਿਆ ਜਾਂਦਾ। ਇੱਥੇ ਰੁਕਣਾ ਆ, ਚਾਹੇ ਲਿਖਤ ਚਲੋ ਭਾਵੇਂ ਥੋੜ੍ਹੀ ਪੜ੍ਹੀ ਜਾਵੇ, ਅੱਧਾ ਕੁ ਘੰਟਾ ਰਹਿ ਗਿਆ, ਆਪਾਂ 11:30 ਸਮਾਪਤੀ ਵੀ ਕਰਨੀ ਆ, ਲੇਕਿਨ ਆਪਾਂ ਤੱਤਾਂ ਦੇ ਥੋੜ੍ਹੀ ਜ਼ਿਆਦਾ ਵਿਚਾਰ ਰੱਖਣੀ। ਹਰ ਸੰਗਤ ਜੀਓ, ਪੰਜ ਤੱਤ ਦੇਹ ਨੂੰ ਨਾਮ ਦਿੱਤਾ ਜਾਂਦਾ। ਤੁਹਾਡੇ ਸਾਰਿਆਂ ਦੇ ਵਿੱਚ ਆਤਮ ਰੂਪ ਇੱਕ ਆ, ਉਹ ਵੱਖਰੀ ਵੰਡ ਨਹੀਂ ਕਿ ਕੋਈ ਕਿ ਇਸਤਰੀ ਆ ਚਾਹੇ ਉਹ ਪੁਰਸ਼ ਆ, ਚਾਹੇ ਇਸਤਰੀ ਆ ਚਾਹੇ ਪੁਰਸ਼ ਆ। ਤੁਸੀਂ ਸਾਰੇ ਬੈਠੇ ਜੀ, ਪੰਜ ਤੱਤ ਦੇਹਾਂ ਧਾਰਨ ਕਰਕੇ ਬੈਠੇ ਜੀ। ਔਰ ਤੁਹਾਡੇ ਪੰਜਾਂ ਤੱਤਾਂ ਦੇ ਨਾਮ ਆ, ਜਿਹੜੇ ਨਾਮ ਦੱਸਦੇ ਜੇ ਕਿ ਮੇਰਾ ਨਾਮ ਆ, ਉਹ ਕਿਸ ਦਾ ਨਾਮ ਆ? ਆਤਮਾ ਦਾ ਨਾਮ ਆ ਕਿ ਤੱਤਾਂ ਦਾ ਨਾਮ ਆ? ਤੱਤਾਂ ਦਾ ਨਾਮ ਆ। ਪੰਜ ਤੱਤ ਦੇਹ ਦੇ ਤੁਹਾਡੇ ਨਾਮ ਰੱਖੇ ਗਏ। ਆਤਮ ਰੂਪ ਤੇ ਤੁਸੀਂ ਸਾਰੇ ਆਤਮ ਜੇ, ਆਤਮ ਰੂਪ ਤੇ ਤੁਸੀਂ ਆਤਮਾ ਜੇ, ਤੇ ਆਤਮਾ ਦਾ ਨਾਮ ਤੇ ਆਤਮਾ। ਸਮਝਿਓ ਜਰਾ, ਪਰਮੇਸ਼ਰ ਦੀ ਖੇਡ ਜਿਹੜੀ ਆ ਉਹ ਵੱਖਰੀ ਆ। ਪਰਮੇਸ਼ਰ ਸਾਨੂੰ ਇਹ ਸਮਝਾ ਰਹੇ ਨੇ ਕਿ ਜਿਸ ਤਰ੍ਹਾਂ ਮੈਂ ਨਿਰਗੁਣ ਰੂਪ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਹਾਂ, ਜੋਤ ਸਰੂਪ ਹਾਂ, ਸਦਾ ਰਹਿਣ ਵਾਲੀ ਸਮਰੱਥ ਤਾਕਤ ਹਾਂ, ਮੇਰਾ ਨਾਮ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਹੈ, ਮੇਰਾ ਨਾਮ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਆ। ਇਸ ਤਰ੍ਹਾਂ ਹੀ ਜਦੋਂ ਮੈਂ ਰਾਮਗੜ੍ਹੀਆਂ ਦੇ ਵਿੱਚ ਦੇਹ ਧਾਰਨ ਕਰੂੰਗਾ ਔਰ ਮੈਂ ਆਪਣੀ ਦੇਹ ਨੂੰ ਵੀ ਨਾਮ ਸ਼ੇਰ ਸਿੰਘ, ਸਿੰਘ ਸ਼ੇਰ, ਸ਼ੇਰ ਸਿੰਘ ਸ਼ੇਰ ਔਰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨਾਮ ਦਊਂਗਾ ਆਪਣੀ ਦੇਹ ਨੂੰ ਵੀ, ਜੋ ਮੈਂ ਹਾਂ ਉਹੀ ਨਾਮ ਦਊਂਗਾ ਆਪਣੀ ਦੇਹ ਨੂੰ ਵੀ, ਔਰ ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਨਾਮ ਦਊਂਗਾ ਦੇਹ ਕਰਕੇ ਵੀ। ਸੋ ਹਰ ਸੰਗਤ ਜੀ ਇਹ ਵਿਚਾਰਨਾ ਕਿ ਪਰਮੇਸ਼ਰ ਨੇ ਪੰਜ ਤੱਤ ਦੇਹ ਕਰਕੇ ਵੀ ਨਾਮ ਉਹੀ ਰਖਾਇਆ ਜੋ ਨਿਰਗੁਣ ਰੂਪ ਹੈ, ਉਹੀ ਸਰਗੁਣ ਰੂਪ ਆਪਣਾ ਨਾਮ ਰਖਾਇਆ ਹਰ ਸੰਗਤ ਜੀ। ਸੋ ਹਰ ਸੰਗਤ ਜੀਓ, ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਖਵਾਊਂ, ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ ਕਰਾਊਂ। ਸੋ ਪਹਿਲਾਂ ਤੱਤਾਂ ਵਾਲਾ ਰੂਪ ਪਰਮੇਸ਼ਰ ਨੇ ਧਾਰਨ ਕੀਤਾ, ਆਪਣਾ ਨਾਮ ਰਖਾਇਆ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। 52 ਸਾਲ ਇਸ ਧਰਤੀ ਤੇ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਅਖਵਾਏ। ਔਰ ਜਿਹੜੀ ਸਿੱਖੀ ਸੀ ਪੁਰਾਣੀ, ਉਹ ਕੀ ਕਹਿੰਦੇ ਸੀ ਕਿ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇ ਅਸੀਂ ਸਿੱਖ ਹਾਂ, ਇਹ ਕਹਿੰਦੇ ਸੀ ਸਾਰੇ। ਤੇ ਜੇ ਕਿਸੇ ਨੂੰ ਚਰਨੀ ਲਾਉਣਾ ਸੀ ਨਵੇਂ ਸਿੱਖ ਨੂੰ, ਉਹਨੂੰ ਕਹਿੰਦੇ ਸੀ ਕਿ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੇ ਆ ਤੈਨੂੰ ਚਰਨੀ ਲਾਈਏ, Nehklank ਦੇ ਚਰਨੀ ਲਾਈਏ, ਜਿਹੜਾ ਦੇਹ ਕਰਕੇ ਸਾਹਮਣੇ ਬੈਠਾ ਸੀ। ਸੋ ਹਰ ਸੰਗਤ ਜੀ, ਉਹ ਤੱਤ ਕਰਕੇ ਵੀ ਸਮਰੱਥ ਆ ਪਰਮੇਸ਼ਰ, ਔਰ ਤੱਤ ਕਰਕੇ ਵੀ ਉਸ ਦਾ ਉਹੀ ਨਾਮ ਆ ਜੋ ਨਿਰਗੁਣ ਰੂਪ ਆ, ਉਹੀ ਸਰਗੁਣ ਦੇਹ ਕਰਕੇ, ਸਾਕਾਰ ਕਰਕੇ ਵੀ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ। ਨਿਰਗੁਣ ਰੂਪ ਜਿਹੜਾ ਆ ਸ਼ਬਦੀ ਤੂਰਿਆ, ਸਰਗੁਣ ਰੂਪ ਸਤਿਗੁਰ ਪੂਰਾ।